ਹੁਣ ਵੀ ਪੰਜਾਬ ਸਰਕਾਰ ਕੋਈ ਤੁਸੀਂ ਚਲਾ ਰਹੇ ਹੋ, ਆਪਣੀ ਸਰਕਾਰ ਹੈ। ਕੇਜਰੀਵਾਲ ਮੁੱਖ ਮੰਤਰੀ ਹੈ, ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ। ਸਿਸੋਡੀਆ ਤੇ ਜੈਨ ਦੋ ਮੰਤਰੀ ਉਹਨਾਂ ਦੇ ਸੀ, ਉਹਨਾਂ ਨੂੰ ਇੱਥੇ ਕੋਠੀ ਲੈ ਦਿੱਤੀ ਚੀਫ ਮਿਨਿਸਟਰ ਦੇ ਘਰ ਦੇ ਨਾਲ। ਚਾਰ ਮਹਿਕਮੇ ਸਿਸੋਡੀਆ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ। ਉਹ ਮੀਟਿੰਗਾਂ ਲੈਂਦੇ ਹੈ, ਉਹ ਫੈਸਲੇ ਕਰਦੇ ਹੈ ਤੇ ਹਰ ਮਿਨਿਸਟਰ ਦੇ ਨਾਲ ਇੱਕ ਬੰਦਾ ਦਿੱਲੀਓਂ ਆ ਗਿਆ ਹੈ, ਉਹ ਫੈਸਲੇ ਕਰਦੇ ਆ। ਯਾਰ, ਆਪਾਂ ਇੰਨੇ ਇਹੋ ਜਿਹੀ ਹਾਲਤ ਬਣ ਗਈ ਆਪਣੀ, ਆਪਣੀ ਸਰਕਾਰ, ਆਪਾਂ ਆਪਣੇ ਪੰਜਾਬ 'ਚ ਆਪਣੀ ਸਰਕਾਰ ਹੀ ਨਹੀਂ ਹੈ, ਲੋਕਾਂ ਦੀ ਸਰਕਾਰ ਨਹੀਂ ਹੈ। ਫੈਸਲੇ ਕੀ ਕਰਦੇ ਆ? ਪੈਸਾ ਇਕੱਠਾ ਕਰਨਾ। ਹੁਣ ਇਹਨਾਂ ਨੂੰ ਪਤਾ ਹੈ ਕਿ 1.5 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪੈਣੀ, ਕਹਿੰਦੇ ਪੈਸੇ ਇਕੱਠੇ ਕਰ ਲਓ, ਲੁੱਟੋ ਲੱਗ ਜਾਓ। ਹੁਣ ਇਹਨਾਂ ਨੇ ਨਵਾਂ ਪੰਗਾ ਸ਼ੁਰੂ ਕਰਤਾ, 40,000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ। ਯਾਰ, ਕਿਸ ਵਾਸਤੇ ਲੈਣੀ ਹੈ 40,000 ਏਕੜ? ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰ ਦਿਓ, ਉਹਦੇ ਬਾਅਦ ਤੁਸੀਂ ਸਾਥੋਂ ਕਰੋੜਾਂ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ। ਆਹ ਤਾਂ ਹਾਲਾਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ, ਅਕਾਲੀ ਦਲ ਕੁਛ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ।
Shiromani Akali Dal, ਸਰਦਾਰ ਸੁਖਬੀਰ ਸਿੰਘ ਜੀ ਬਾਦਲ।